ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਨੀਲੀ ਦੀ, ਤਾਜ਼ੀ ਸੂਈ ਆ। ਪਸ਼ੂ ਤੁਹਾਨੂੰ ਜ਼ਿਆਦਾਤਰ ਤਾਜ਼ੇ ਸੂਏ ਤੁਹਾਨੂੰ ਦਿਖਾਉਣੇ ਆ। ਦੋ ਜਿਹੜੀਆਂ ਜੇ ਤਾਜ਼ੀਆਂ ਸੂਈਆਂ, ਇੱਕ ਨੂੰ 2-3 ਦਿਨ ਜਿਹੜੇ ਹੋ ਗਏ ਆ। ਇਹਦੇ ਮਗਰ ਬੱਚਾ ਬੜਾ ਖੂਬਸੂਰਤ ਆ। ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
99144 60561।
ਠੀਕ ਆ। ਤੇ ਸ਼ੁਰੂਆਤ ਫਿਰ ਨੀਲੀ ਦੀ ਝੋਟੀ ਤੋਂ ਕਰ ਲਈਏ।
ਹਾਂਜੀ।
ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਾ ਸੂਆ ਵੀਰ ਜੀ, ਕੱਲ ਦੀ ਸੂਈ ਜੇ ਸ਼ਾਮੀ 4 ਵਜੇ।
ਅੱਛਾ। ਅੱਛਾ, ਤੇ ਬੱਚਾ ਕੀ ਆ ਗਿਆ ਮਗਰ?
ਹਾਂਜੀ। ਕੱਟਾ ਜੇ।
ਮਗਰ ਇਹਦੇ ਕੱਟਾ।
ਹਾਂਜੀ।
ਠੀਕ ਆ। ਤੇ ਅਜੇ ਤੇ ਫਿਰ ਧਾਰਾਂ ਧੁਰਾਂ ਹੀ ਮਾਰੀਆਂ ਹੋਣੀਆਂ ਵਾ।
ਇਹ ਵੀਰ ਜੀ ਮਤਲਬ ਰਾਤੀ ਚੋਈ ਸੀ, ਸਵੇਰੇ ਚੋਇਆ ਜੇ 2.5-3 ਕਿਲੋ, ਐਵੇਂ ਤੁਹਾਨੂੰ ਕਹੀਏ ਮਤਲਬ 5-6 ਕਿਲੋ ਬੋਲਾ ਕੱਢਿਆ ਆ।
ਅੱਛਾ, ਠੀਕ ਹੈ। ਤੇ ਉਸ ਤਰ੍ਹਾਂ ਮਿਲਦੀ ਮੁਲਦੀ ਵਧੀਆ ਬੱਚੇ ਦੇ?
ਹਾਂ, ਤੇ ਮਿਲਦੀ ਮੁਲਦੀ ਇੱਕ ਨੰਬਰ ਤੇ, ਬਾਕੀ ਚਵਾਈ ਚੂਈ ਬੜੀ ਆ, ਠੰਡੀ ਧੀਰੀ ਆ ਤੇ ਦੁੱਧ ਵੀ ਝੋਟੀ ਦੇਣ ਵਾਲੀ 10-12 ਕਿਲੋ, 12-13 ਕਿਲੋ ਬੜੇ ਆਰਾਮ ਨਾਲ ਦਊਗੀ।
ਅੱਛਾ। ਅੱਛਾ, ਤੇ
ਹਾਂ, ਨਸਲ ਦੀ ਤੁਹਾਨੂੰ ਪਤਾ ਵੇਖ ਲਓ, ਸਾਰੀਆਂ ਨਿਸ਼ਾਨੀਆਂ ਝੋਟੀਆਂ ਨੀਲੀ ਦੀਆਂ, ਅੱਖਾਂ ਵੀ ਬਿੱਲੀਆਂ ਨੇ ਬਿਲਕੁਲ, ਜੇਰ ਜੂਰ ਓਕੇ ਸਾਰਾ ਕੁਝ।
ਜੇਰ ਜੂਰ ਪ੍ਰੋਪਰ ਪਾ ਤੀ ਨਾ ਫਿਰ? ਠੀਕ ਹੈ।
ਹਾਂ,
ਤੇ ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਇਹਦੇ ਮਗਰ ਕੱਟਾ ਵੀ ਬੜਾ ਖੂਬਸੂਰਤ ਹੈ ਜਿਹੜਾ ਨੀਲੀ ਦਾ।
ਹਲੇ ਵੇਖੋ ਥੋੜੀ ਲੱਪੇ ਜਿਹਾ, ਬੜੇ ਬੜੇ ਵੀ ਹਲੇ।
ਅਜੇ ਲੱਪੇ 'ਚ ਆ ਜਿਹੜੇ ਅਜੇ।
ਬਾਕੀ ਥਣ ਥੁਣ ਬੜਾ ਚਵਾਈ
ਬਾਕੀ ਇਹ ਹੈ ਕਿ ਜਿਹੜੇ ਪੰਜ ਸੱਤ ਚਵਾਈਆਂ ਹੋਈਆਂ, ਪੂਰੀ ਸੈੱਟ ਹੋ ਜਾਊਗੀ ਜਿਹੜੀ। ਬਾਕੀ ਆਪਣੀ ਸਮਝ ਨਾਲ ਵੇਖਣਾ ਤੁਸੀਂ, ਜੋ ਕੁਛ ਹੈ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਚਵਾਈ ਵੀਰ ਜੀ ਬੜੀ ਚੰਗੀ ਆ।
ਠੀਕ ਆ।
ਹਾਂ, ਐਵੇਂ ਕੱਲ ਸ਼ਾਮੀ ਮਾੜੀ ਜਿਹੀ ਕੀਤੀ ਔਲ, ਦਿਨੇ ਨਹੀਂ ਕੋਈ ਕੀਤੀ, ਬਿਲਕੁਲ ਐ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰਕੇ ਖੜੇ।
ਅੱਛਾ, ਠੀਕ ਹੈ। ਠੀਕ ਹੈ।
ਹਾਂਜੀ, ਹਾਂ ਹਾਂਜੀ।
ਆਹ ਸੂਈ ਸਵਾਈ ਆ, ਇਹਦੀਆਂ ਧਾਰਾਂ ਮਾਰ ਕੇ ਖੜੇ। ਤੇ ਮੁੱਲ ਇਹਦਾ ਫਿਰ
ਮੁੱਲ ਵੀਰ ਜੀ 90 ਕਰ ਲਈਏ,
ਜਾਇਜ਼ ਜਿਹਾ ਕਰੀਏ ਫਿਰ।
ਦੱਸੋ ਕਿੰਨਾ ਕਰੀਏ?
2000 ਛੱਡ ਦਈਏ?
ਪੰਜ ਛੱਡ ਦਿੰਦੇ ਆ।
ਅੱਛਾ, 85,000 ਦੀ ਦੇ ਦੋਗੇ?
ਹਾਂਜੀ।
ਹੋਰ ਕਰ ਦੋਗੇ ਮੌਕੇ ਤੇ?
ਕਰ ਦਿੰਦੇ, ਦੱਸੋ ਤੇ ਥੋੜਾ।
ਕਿ ਆਪ ਹੀ ਕਰ ਦੋ ਜੈਸ ਨੋ ਫਿਰ।
1000 ਹੋਰ ਛੱਡ ਦਈਏ?
ਵੇਖ ਲਓ, ਤੁਹਾਡੀ ਮਰਜ਼ੀ ਆ।
ਦੋ ਛੱਡ ਦੇਣੇ, 83 ਦੇ ਦੇਣੇ ਵੀਰ ਜੀ।
ਠੀਕ ਆ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਤੇ ਬਾਕੀ ਇੱਥੇ ਆ ਕੇ ਆਪਣਾ ਚੰਗੀ ਤਰ੍ਹਾਂ ਧਾਰਾਂ ਧੁਰਾਂ ਮਾਰ ਕੇ, ਪਾਸ ਕਰਕੇ, ਬੱਚਾ ਲਾ ਕੇ ਖੜੇ।
ਬਾਕੀ ਵੀਰ ਜੀ ਆਪਣੇ ਆਣ ਕੇ ਮੰਨ ਲਓ ਸੂਪੀ ਆ ਕੱਲ ਦੀ, ਧਾਰਾਂ ਮਾਰ ਕੇ ਜੋ ਮਰਜ਼ੀ ਆਪਣੀ ਤਸੱਲੀ ਕਰਕੇ ਖੜ ਸਕਦਾ ਆ।
ਹਾਂਜੀ ਹਾਂਜੀ
ਬਾਕੀ ਹਲੇ ਆਪਾਂ 6 ਕਿਲੋ ਹੀ ਗਿੱਲ ਗੁੱਲ ਕੱਢੇ ਆ, ਪੂਰੀ ਖਾਲੀ ਵੀ ਨਹੀਂ ਕੀਤੀ, ਉਹ ਵੇਖ ਲਓ।
ਹਾਂਜੀ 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 ਹਾਂਜੀ।
ਹਾਂਜੀ, ਬਾਕੀ ਹੈ ਨਸਲ ਦੀ ਝੋਟੀ, ਤੁਸੀਂ ਵੇਖ ਲਓ ਆਪ ਹੀ।
ਬਾਕੀ ਜੇ ਤਾਜ਼ੀ ਸੂਈ ਆ, ਖਾਲੀ ਹੋਣੀ ਵੀ ਨਹੀਂ। ਸੋਹਣੀ ਝੋਟੀ ਨੀਲੀ ਦੀ।
ਹਾਂ,
ਹੁਣ ਗਾਂ ਇੱਕ ਆ ਵੀ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ 18 ਤੋਂ 20 ਦਿਨ, ਉਹ ਵੱਛੀ ਜਿਹਦੀ।
ਅੱਛਾ, ਇਹਦੇ ਮਗਰ ਵੱਛੀ ਹੈ।
ਹਾਂ, ਦਿਖਾ ਦਿਓ ਵੱਛੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਕਹਿਣ ਨੂੰ ਮੰਨ ਲਓ ਝਿੱਕ ਝੁੱਕ ਵਾਲਾ ਤੇ 20 ਹੋਊਗਾ, ਤੇ ਮੰਨ ਲਓ 17 ਮਿਣ ਕੇ ਦਾਂਗੇ ਇੱਥੇ, ਭਾਵੇਂ ਦੋ ਟਾਈਮ ਕੋਈ ਤਸੱਲੀ ਕਰ ਲੇ।
ਅੱਛਾ, ਪੱਕਾ ਤਿਆਰ ਜਿਹੜਾ।
ਪੱਕਾ ਤਿਆਰ ਜਿਹੜਾ 17 ਕਿਲੋ ਆ। ਹਾਂਜੀ, ਬਿਲਕੁਲ ਇੱਕ ਨੰਬਰ ਚਵਾਈ, ਠੰਡੀ ਧੀਰੀ ਏ, ਕੋਈ ਵੰਗਾ ਰੱਸੀ ਕੁਛ ਨਹੀਂ, ਜਿੱਦਾਂ ਮਰਜ਼ੀ ਆ ਵੇਖ ਲਓ।
ਅੱਛਾ, ਤੇ ਥਣ ਥੁਣ ਓਕੇ ਪੂਰੇ?
ਹਾਂ ਹਾਂਜੀ, ਤੁਹਾਨੂੰ ਪਤਾ ਨਸਲ ਵਾਲੀ ਗਾਂ, ਇਹਨੇ ਕੋਈ ਲੱਤ ਥੋੜਾ ਮਾਰਨੀ
ਠੀਕ ਹੈ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗੇ। ਤੋਰੋ ਹਾਂ ਇੱਕ ਵਾਰੀ ਨਾ ਫਿਰ।
ਕੀ ਲੰਮੀ ਬੜੀ ਹੈ। ਬਾਕੀ ਹਲੇ ਟਾਈਮ ਵੇਖ ਲਓ ਤੁਸੀਂ, ਮੰਨ ਲਓ ਕੋਈ
ਬਾਕੀ ਇਹ ਕਿ ਕੱਦ ਕਾਠ ਇਹਦਾ ਚੰਗਾ ਆ। ਦੁੱਧ ਵੀ ਕਿਸੇ ਨੇ ਚਵਾਈ ਕਰਕੇ ਖੜਨੀ ਆ, ਉਹ ਜ਼ਿੰਮੇਵਾਰੀ ਤੁਹਾਡੀ ਆ। ਅਸੀਂ ਬਾਰ-ਬਾਰ ਹਰ ਕਿਸੇ ਵੀਡੀਓ 'ਚ ਕਹਿੰਦੇ ਆ, ਆਪਣੀ ਦੋ ਟਾਈਮ ਚਵਾਈ ਕਰਕੇ ਖੜੋ। ਜੇ ਕੋਈ ਵਪਾਰੀ ਨਹੀਂ ਦੋ ਟਾਈਮ ਚਵਾਉਂਦਾ, ਉਹਦੇ 'ਚ ਅਸੀਂ ਕਹਿੰਦੇ ਕਿ ਵਪਾਰੀ ਦੀ ਗਲਤੀ ਆ, ਤੇ ਪਰ ਜੇ ਤੁਸੀਂ ਆਪ ਨਹੀਂ ਚਵਾਈ ਕਰਕੇ ਖੜਦੇ, ਉਹਦੇ 'ਚ ਉਹ ਜ਼ਿੰਮੇਵਾਰੀ ਤੁਹਾਡੀ ਆ ਜਿਹੜੀ।
ਬਾਕੀ ਟਾਈਮ ਵੀ
ਇਸ ਕਰਕੇ ਬਾਰ-ਬਾਰ ਸਾਡੀ ਹਰ ਕਿਸੇ ਵੀਡੀਓ 'ਚ ਬੇਨਤੀ ਹੁੰਦੀ ਹੈ, ਆਪਣੀ ਦੋ ਟਾਈਮ ਚਵਾਈ ਕਰਕੇ ਖੜੋ।
ਬਾਕੀ ਵੇਖ ਲਓ ਬੈਠ ਦੀ ਬੂਥੀ ਬਾਥੀ ਬੜੀ ਚੰਗੀ ਹੈ। ਤੇ ਟਾਈਮ ਆ ਵੇਖ ਲਓ 10:07 ਹੋਏ ਹਲੇ, ਉਸੇ ਹਿਸਾਬ ਨਾਲ ਕੋਈ ਅੰਦਾਜ਼ਾ ਲਾਵੇ ਹਲੇ।
ਤੇ 10:07 ਹੋਏ, ਸਵੇਰ ਦਾ ਟਾਈਮ ਹੈ ਜਿਹੜਾ।
ਹਾਂਜੀ ਹਾਂ,
ਤੇ ਕਿੰਨਾ ਫਿਰ ਮੁੱਲ ਵੀਰ ਜੀ ਦਾ ਰੱਖ ਲਈਏ?
ਮੁੱਲ ਵੀਰ ਜੀ ਕਰ ਲਈਏ 65,
ਜਾਇਜ਼ ਜਿਹਾ ਕਰੀਏ ਫਿਰ।
ਕਿੰਨਾ ਕਰੀ 60 ਦੀ ਦੇ ਦਈਏ?
ਬਿਲਕੁਲ ਜੈਸ ਨੋ ਕਰ ਦੋ, ਜਿੱਥੇ ਬਿਲਕੁਲ ਦੇਣੀ ਆ ਕਿ।
ਹਾਂ ਨਾ, 55,000 ਦੀ ਦੇ ਦਾਂਗੇ, ਉਹ ਚੋਂ 1000 ਛੋੜ ਕਰਦਾ।
ਅੱਛਾ, 55,000 ਦੀ ਦੇ ਦਿਓ। ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਤਸੱਲੀ ਕਰਕੇ ਕੋਈ ਜਿੱਦਾਂ ਮਰਜ਼ੀ ਕਰੇ।
ਬਾਕੀ ਚਵਾਈ ਕਰਕੇ ਲੈ ਜੇ। ਹੁਣ ਇੱਕ ਆ ਗੱਭਣ ਗਾਂ ਆ, ਇਹ ਵੀ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਆ ਤੇ ਥਣ ਵੀ ਚੰਗਾ ਲੱਗਾ ਵਾ। ਇਹ ਕਿੰਨਾ ਕੁ ਲੈ ਜੂ ਟਾਈਮ ਜੀ ਅਜੇ?
ਵੀਰ ਜੀ ਹਫ਼ਤਾ ਲੈ ਜਾਊ ਹਲੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਓਗੇ?
ਦੁੱਧ ਵੀਰ ਜੀ ਜਿੱਥੋਂ ਲਈ ਉਹਦਾ ਤੇ 20 ਤੋਂ ਪਲੱਸ ਹੀ ਚੋਂਦੇ ਰਹੇ ਆ।
ਅੱਛਾ,
ਹਾਂਜੀ, ਬਾਕੀ ਠੰਡੀ ਧੀਰੀ ਬੜੀ ਆ ਵੇਖੋ।
ਠੀਕ ਆ।
ਹਾਂ
ਤੇ ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਤੇ ਕੱਦ ਕਾਠ ਵੀ ਚੰਗਾ ਵਾ।
ਹਾਂਜੀ, ਕਰੋਸ ਵੈੜ ਆ।
ਆਏ ਗਾਵਾਂ ਤਿੰਨੇ ਵੈਸੇ ਗਰਮੀ 'ਚ ਹੀ ਚੋਣ ਵਾਲੀਆਂ, ਉਹ ਵੀ ਕਰੋਸ ਹੀ ਆ ਜਿਹੜੀ।
ਹਾਂਜੀ ਹਾਂਜੀ,
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਇੱਕ ਜਰਸੀ ਤੁਹਾਨੂੰ ਵਿਖਾਉਣੀ ਹੈ ਇਸ ਤੋਂ ਬਾਅਦ ਹਲੇ, ਉਹ ਵੀ ਤਾਜ਼ੀ ਸੂਈ ਤੁਹਾਨੂੰ ਦਿਖਾਵਾਂਗੇ। ਬਾਕੀ ਇਹਦਾ ਕੱਦ ਕਾਠ ਜਿਹੜਾ ਕਾਫੀ ਚੰਗਾ ਹੈ, ਉੱਚੀ ਹੈ ਗਾਵਾਂ ਦੋਵੇਂ ਆਹ ਵਾਲੀਆਂ ਉੱਚੀਆਂ ਵਾ। ਲੈ ਆਓ ਜੀ। ਤੇ
ਦੁੱਧ ਵਾਲੀ ਗਾਂ ਵੀਰ ਜੀ, ਮੰਨ ਲਓ ਆਹ ਵੇਖੋ ਲੜ ਲੁੜ ਕਿੱਦਾਂ ਨੇ, ਬਹੁਤ ਜ਼ਿਆਦਾ।
ਅਜੇ ਤਿਆਰ ਹੋਣੀ ਆ ਪੂਰੀ। ਇਹ ਆ ਕਿ ਸਾਰੀਆਂ ਗਰਮੀਆਂ ਇਹਨੇ ਵਧੀਆ ਦੁੱਧ ਚਵਾਈ ਜਾਣਾ ਵਾ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ 65।
ਅੱਛਾ।
ਹਾਂਜੀ।
ਇਹ ਕਿੰਨੇ ਦੇ ਦਈਏ?
60 ਦੀ ਦੇ ਦਿੰਦੇ ਆ।
ਕਿ ਬਰਾਬਰ ਹੀ ਕਰ ਦਈਏ?
ਹਾਂਜੀ।
ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ।
ਚਲੋ ਬਰਾਬਰ ਹੀ ਦੇ ਦਾਂਗੇ।
55 ਦੀ ਭਾਵੇਂ ਕੋਈ ਆਹ ਲੈ ਜਾਏ ਤੇ ਭਾਵੇਂ ਕੋਈ ਸੂਈ ਲੈ।
ਇਕੱਠਾ ਜੋੜਾ ਲਊਗਾ, ਹੋਰ ਮਾਣ ਤਾਣ।
ਹੋਰ ਕਰ ਦੋਗੇ ਮਾਣ, ਠੀਕ ਹੈ। ਤੇ
ਇਹ ਵੀਰ ਜੀ ਰਾਤੀ ਸੂਈ ਜੇ, ਆਹ ਜੇਰ ਪਈ ਇਹਦੀ, ਦਿਖਾ ਦਿਓ।
ਇਹਦੀ ਜੇਰ ਆ ਪਈ ਹੈ ਜਿਹੜੀ, ਇਹ ਰਾਤ ਦੀ ਸੂਈ ਜਿਹੜੀ ਦਾ।
ਹਾਂਜੀ, ਪਹਿਲਾ ਸੂਆ ਜੇ। ਠੰਡੀ ਠੁੰਡੀ ਉਤਰੋਂ ਬੜੀ ਜੀ।
ਠੀਕ ਆ।
ਹਾਂਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 8-10 ਕਿਲੋ ਤਾਂ ਦੇਈ ਜੂਗੇ, ਦੋ ਘੱਟ ਕੀ ਦੇਈ।
ਆਹੋ, ਚਲੋ ਇੰਨਾ ਕੁ ਤੇ ਦੇਣਾ ਹੀ ਚਾਹੀਦਾ ਵਾ। ਤੇ ਆਹ ਬੱਚਾ ਜੇ ਇਹਦਾ, ਨਾੜੂ ਬਿਲਕੁਲ ਗਿੱਲਾ ਹੀ ਆ। ਤੋਰੋ।
ਸਵੇਰੇ ਤੇ 2 ਕਿਲੋ ਚੋਇਆ ਜੇ, ਐਵੇਂ ਤੁਹਾਨੂੰ ਕਹੀਏ ਅਸੀਂ 10 ਚੋਤਾ, 8 ਚੋਤਾ।
ਅੱਛਾ।
ਹਾਂਜੀ, 2 ਲੀਟਰ ਚੋਇਆ ਜੇ ਬੱਚਾ ਬੁੱਚਾ ਸੰਘਾ ਕੇ।
ਅਜੇ ਇੱਕੋ ਹੀ ਚਵਾਈ ਹੋਈ ਹੋਣੀ?
ਇੱਕੋ ਚਵਾਈ, ਹਾਂਜੀ। ਬਾਕੀ ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ ਆ।
ਠੀਕ ਹੈ। ਬਾਕੀ ਇਹਦਾ ਕੱਦ ਜਰਸੀਆਂ ਵਰਗਾ ਹੀ ਹੈ।
ਉਹ ਫੇਰ ਆ ਜੀ ਫੇਰ।
ਲੈ ਜਾ ਵੀਰ ਜੀ ਘੁਮਾ ਕੇ ਇੱਥੋਂ।
ਉਹ ਬੱਚੇ ਕਰਕੇ ਘੱਟ ਹੁੰਦੀ।
ਤੇ ਇਹਦਾ ਵੀਰ ਜੀ ਮੁੱਲ ਕਿੰਨਾ ਰੱਖਣਾ ਫਿਰ ਆਪਾਂ?
ਵੀਰ ਜੀ 32 ਕਰ ਲਈਏ।
ਜਾਇਜ਼ ਹੀ ਕਰੀਏ ਕੋ।
30 ਦੀ ਦੇ ਦਈਏ।
30 ਚੋਂ ਕੋਈ ਹਜ਼ਾਰ ਖੰਡ ਛੱਡ ਦਈਏ।
ਦੋ ਛੱਡ ਦਈਏ ਵੀਰ ਜੀ, 28,000 ਦੀ। ਹਾਂ।
ਅੱਛਾ, 28,000 ਦੀ ਦੇ ਦੋਗੇ?
ਹਾਂਜੀ।
ਠੀਕ ਹੈ, ਤੇ ਇਹ ਹੈ ਕਿ ਵੀ ਸਾਰੀਆਂ ਗਰਮੀਆਂ ਜਿਹੜਾ ਘਰ ਦਾ ਵਧੀਆ ਸਰੀ ਜਾਊਗੀ।
ਰਾਤੀ ਸੂਈ ਆ।
ਹਾਂਜੀ, ਹਾਂਜੀ।
ਗਰਮੀ ਸਾਰੀ ਦੁੱਧ ਆਰਾਮ ਨਾਲ ਦੇਈ ਜਾਣਾ ਇਹਨੇ।
ਹਾਂਜੀ, ਹਾਂਜੀ, ਤੇ ਦੁੱਧ ਵੀ ਸੰਘਣਾ ਮੱਝਾਂ ਵਰਗਾ।
ਬਾਕੀ ਮੇਰਾ ਵੀਰ ਕੋਈ ਜਿਹੜਾ ਵੀ ਆ, ਗੱਭਣ ਤਾਂ ਆਪਣੇ ਕੋਲ ਇੱਕੋ ਹੀ ਆ।
ਹਾਂਜੀ।
ਜਾਂ ਭਾਵੇਂ ਧਾਰਾਂ ਮਾਰੇ, ਚੋਵੇ, ਜੋ ਮਰਜ਼ੀ ਕਰੇ, ਤਸੱਲੀ ਕਰੇ।
ਤੁਹਾਡੇ ਘਰੋਂ ਤਸੱਲੀ ਕਰਕੇ ਖੜੋ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਚਾਰ ਆ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।